ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਈ ਹੋਪ ਤੁਸੀਂ ਸਾਰਿਆਂ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। Welcome back to my YouTube channel. So ਅੱਜ ਦਾ ਆਪਾਂ ਵਲੌਗ ਸਟਾਰਟ ਕਰਦੇ ਹਾਂ ਆਪਣੇ ਘਰ ਤੋਂ। ਅੱਜ ਸਾਡੇ ਅਸੀਂ ਸਾਰੇ ਜਣੇ ਤਿਆਰ ਹੋ ਗਏ ਹਾਂ ਸਵੇਰੇ ਸਵੇਰੇ। ਅੱਜ ਅਸੀਂ ਕਿੱਥੇ ਚੱਲੇ ਆ?
ਹਾਂ,
ਅਸੀਂ ਜਾਣਾ ਆ ਥੋੜਾ ਜਿਹਾ ਬੈਂਕ ਦੇ ਵਿੱਚ ਕੰਮ ਵੀ ਆ ਸਾਨੂੰ, ਤੇ ਇੱਕ ਅਸੀਂ ਜਲੰਧਰ ਜਾਣਾ ਆ। ਜਲੰਧਰ ਸਾਨੂੰ ਇੱਕ ਦੋ ਕੰਮ ਆ। ਮੀਂਹ ਬਹੁਤ ਜ਼ਿਆਦਾ ਪੈਂਦਾ ਪਿਆ ਆ।
ਮੀਂਹ ਦਾ ਤੇ ਦੋ ਤਿੰਨ ਦਿਨ ਹੋ ਗਏ ਏਦਾਂ ਹੀ ਲੱਗਾ।
ਹੋਰ ਤੇ ਇਹ ਮਤਲਬ ਕਹਿ ਲਓ ਰਾਤ ਦਾ ਨਹੀਂ ਹਟਿਆ।
ਕੱਲ ਸਵੇਰ ਦਾ ਤੜਕੇ ਦਾ ਆਇਆ ਤੇ ਤਿੰਨ ਦਿਨ ਤਾਂ ਹੋਈ ਚੱਲੇ, ਰਾਤ ਦਿਨ ਪਾ ਦਾ
ਹਾਂ, ਕੱਲ ਸਵੇਰ ਦਾ ਤੜਕੇ ਦਾ ਲੱਗਾ ਹੋਇਆ। ਹੋ ਚੱਲੇ ਤਿੰਨ ਦਿਨ, ਹਾਂ ਸਹੀ ਗੱਲ ਆ।
ਹਨਾ।
ਤੇ ਅਸੀਂ ਹੋ ਚੁੱਕੇ ਆ ਸਾਰੇ ਜਣੇ ਰੈਡੀ। ਇੱਧਰ ਸਾਡਾ ਨੰਨੂ ਮੁੰਨੂ ਵੀ ਰੈਡੀ ਹੋ ਚੁੱਕਾ। ਹੈਲੋ ਗਾਇਸ, ਕਿਵੇਂ ਹੋ?
Hello guys.
ਕਿਵੇਂ ਹੋ?
ਮੈਂ ਤੇਰੀ ਜੇਬੀ ਚ ਦੇਖਦੀ ਸੀ।
ਪੈਸੇ
ਖੋਲਦੀ ਆ। ਹੂੰ।
ਪੈਸੇ ਤੈਨੂੰ ਪੈਸੇ ਨਹੀਂ ਦਿੱਤੇ? ਦਿੱਤੇ ਨਹੀਂ ਨਾ ਇਹਨਾਂ ਨੇ ਪੈਸੇ ਤੈਨੂੰ? ਓ ਤੂੰ ਕਹ ਪਾਪਾ ਮੈਨੂੰ ਪੈਸੇ ਦੋ ਮੇਰੇ। ਆ ਤੇ ਹੁਣ ਇਹਦੀ ਧੌਣ ਧੂਣ ਸਾਫ਼ ਹੋਣ ਲੱਗ ਗਈ ਆ।
ਆਹ,
ਨਹੀਂ ਤਾਂ ਇਹ ਤਾਂ ਕਾਲੂ ਬਣਿਆ ਪਿਆ ਸੀ। ਮੈਂ ਨਾ ਮੈਂ ਕਾਲੀ ਗੋਰੀ।
ਮਹਿੰਦੀ ਕਿੱਦਾਂ ਦੀ ਲਿਆ ਲਾਉਂਦੀ
ਆਹੋ, ਅੱਜ ਲ- ਮੈਂ ਸੱਚ ਸੋਚਦੀ ਸੀਗੀ ਅੱਜ, ਮੈਂ ਕਿਹਾ ਮੰਮੀ ਤੇ ਮਹਿੰਦੀ ਲਾਉਂਗੀ ਅੱਜ, ਤੇ ਚੱਲ ਕੋਈ ਨਾ, ਅੱਜ ਆਪਾਂ ਮਹਿੰਦੀ ਲਾਵਾਂਗੇ।
ਲਾਉਂਦੀ
Look up, look up,
ਤੇ ਬਸ ਆਪਾਂ ਤਿਆਰ ਵਿਆਰ ਹੋ ਚੁੱਕੇ ਆ।
look up, look up, look up, look up.
ਮੈਂ ਸੋਚਿਆ ਮੈਂ ਕੁੰਡੇ ਗੰਡੇ ਲਾਤੇ, ਸਾਰਾ ਕੁਝ ਲਾਤਾ, ਤੇ ਮੈਂ ਕਿਹਾ ਵੀ ਚੱਲ ਚੱਲੀਏ। ਇਹ ਕਹਿੰਦੇ ਚਾਬੀ ਕਿੱਥੇ ਆ ਗੱਡੀ ਦੀ?
ਹੂੰ।
ਮੈਂ ਕਿਹਾ ਵੀ ਇੱਥੇ ਹੀ ਆ। ਮੈਂ ਤਿਆਰ ਹੋ ਗਈ ਹੈਂ, ਤੇ ਮੈਂ ਕੁੰਡਾ ਕੰਡਾ ਲੱਗੀ ਮਾਰਨ, ਕਹਿੰਦੇ ਤੁਸੀਂ ਕਿੱਥੇ?
ਆਹੋ।
ਮੈਨੂੰ ਕਹਿੰਦਾ ਤੁਸੀਂ ਕਿੱਥੇ? ਮੈਂ ਕਿਹਾ ਅ- ਅਸੀਂ ਕਦੋਂ ਜਾਣਾ? ਕਹਿੰਦੇ ਰੁਕ ਜਾਓ ਹਜੇ, ਮੈਂ ਰਜਤ ਭਾਈ ਨੂੰ ਲੈ ਆਵਾਂ। ਹੁਣ ਰਜਤ ਭਾਈ ਨੂੰ ਲੈਣ ਗਏ ਆ ਤੇ ਅਸੀਂ ਤਿਆਰ ਵਿਆਰ ਹੋ ਗਏ ਆ।
ਆਹੋ ਲੈ। ਹੈ ਪ੍ਰੀਤੀ।
ਇਹ ਨਾ ਕਵੇ ਕਿ ਤੁਸੀਂ ਨਹੀਂ ਸੀ ਤਿਆਰ ਹੋਏ, ਤੁਹਾਡਾ ਕਰਕੇ ਲੇਟ ਹੋਇਆ, ਇਦਾਂ ਉਦਾਂ।
Hello, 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 hello,
ਨਾ, ਏਦਾਂ ਹੀ ਬੋਲਿਆ ਕਰੂੰ, ਏਦਾਂ ਕਰਦੀ
ਹੈ ਮਨਵੀਰ, ਮੇਰੀ ਗੱਲ ਸੁਣ।
hello, hello,
ਹੈਂ। ਮੈਂ ਕਿਹਾ ਆਹ ਰੱਖ ਲੈਂਦੀ ਆ ਤੇ ਉਹ ਕੱਢਦੀ ਨੀ ਦੂਜਾ ਸੂਟ ਹਨਾ, ਵੀ ਜੋ ਧੋ ਕੇ ਉੱਥੇ ਪਾ ਲੂੰਗੀ, ਮੈਂ ਫਿਰ ਮਾਸੀ ਕੇ ਵੀ ਜਾਣਾ ਹੋਊ।
you, you,
ਠੀਕ ਆ,
ਮੈਂ ਕਿਹਾ ਚੱਲ ਜਾ ਆਉਂਗੀ, ਮੈਂ ਮਾਸਟਰ ਦੀ ਖਬਰ ਲੈ ਆਵਾਂਗੀ।
ਠੀਕ ਆ। ਆਹ ਆਪਣੀ ਗੱਡੀ ਆ ਕਰਦੀ ਪਈ ਏਦਾਂ,
ਇੱਥੇ ਹੀ ਖੜਾ ਵਾ।
ਪਤਾ ਨਹੀਂ।
ਹੂੰ।
ਹਾਂਜੀ ਜੀ, ਅਸੀਂ ਨਿਕਲ ਚੁੱਕੇ ਆ ਘਰੋਂ ਤੇ ਬਾਹਰ।
ਪੈਰ ਤਾਂ ਚੰਗੀ ਤਰ੍ਹਾਂ ਰੱਖੀ ਪਹਿਲਾਂ।
ਨਨੂ ਧਿਆਨ ਨਾਲ।
ਤੂੰ ਧਿਆਨ ਰੱਖੀ, ਉਹਨੂੰ ਤਾਂ ਫੜ ਲੂੰਗੀ।
ਚਲੋ ਜੀ, ਮੀਂਹ ਬਹੁਤ ਪੈਂਦਾ ਪਿਆ, ਅਸੀਂ ਬਾਹਰ ਨੂੰ ਆ ਗਏ ਆ। ਕਹਿੰਦੇ ਕਿ ਬਾਹਰ ਨਿਕਲ ਆਓ ਘਰੋਂ। ਹੁਣ ਆਪਾਂ ਚੱਲੇ ਆ, ਮੰਮਾ ਲਾਉਂਦੇ ਪਏ ਜਿੰਦਾ। ਤੇ ਨਨੂ ਚੱਲੀਏ ਹੁਣ ਆਪਾਂ?
Adi da, Adi,
ਹਾਂਜੀ।
ਬਹੁਤ ਲਾਉਣਾ ਬਹੁਤ।
Mitna veda.
ਚਲੋ
ਚਲੋ ਚਲੋ ਚਲੋ ਚਲੋ ਚਲੋ
ਚਲੋ।
ਚਲੋ ਜੀ।
ਫੜ ਲੈ।
ਮੀਂਹ ਬਹੁਤ ਪੈਂਦਾ ਪਿਆ। ਮੀਂਹ 'ਚ ਜੇ ਏਦਾਂ ਹੀ
ਜੀ ਕੇ ਬੋਦਾ
ਨੰਨੂ ਵੀ ਨਾ ਬਸ ਇੱਕ ਕੀ
ਡਾਕ ਨੋਕ ਜੀ ਕੇ ਮੈਂ
ਕਹਿੰਦਾ ਚੀਜ਼ੀ ਲੈ ਕੇ ਆਉਂ ਮੈਂ।
ਠੀਕ ਹੈ।
ਠੀਕ ਆ।
ਪੋ ਪੇ ਕੇ ਮੈਂ।
ਹਾਂ, ਓਏ ਬੂਟਾਂ 'ਚ ਪਾਣੀ ਪੈ ਜਾਣਾ, ਵੇਖ ਲਾ, ਪਾਣੀ ਵਿੱਚ ਦੀ ਜਾਣ ਕੇ ਲੰਘਦਾ ਆ।
ਮਨਵੀਰ ਦੇ ਲਾ ਫਿਰ ਤੂੰ। ਜਾਣ ਜਾਣ ਕੇ ਲੰਘਦਾ ਇਹ।
ਪਾਣੀ ਪਾਣੀ 'ਚ ਬੂਟਾਂ 'ਚ ਲੈ ਲੈ ਪਾ ਲੈਣਾ ਉਹਨੇ।
ਹਾਂਜੀ ਜੀ, ਇੱਧਰਲੇ ਰੋਡ ਤੇ ਪਾਣੀ ਦੇਖੋ ਕਿੰਨਾ।
ਆਹੋ, ਰੇਲ ਗੱਡੀ ਜਾਂਦੀ।
ਉਹ ਰੇਲ ਗੱਡੀ ਗਈ। ਨੰਨੂ ਉਹ ਕਿੰਨੀਆਂ ਗੱਡੀਆਂ, ਕਹਿੰਦਾ ਕਿੰਨੀਆਂ ਗੱਡੀਆਂ।
ਉਹ ਉਹ ਉੱਚੀ ਗੱਡੀ।
ਮੀਂਹ ਮੀਂਹ ਪੈਂਦੇ ਨੂੰ ਤਾਂ ਦੋ ਤਿੰਨ ਦਿਨ ਹੋ ਗਏ।
ਉਹ ਕੀ ਸੀ ਨੰਨੂ ਹੈ?
ਇੱਧਰ ਨੂੰ ਕਰਕੇ ਦੱਸ ਦੇ ਸਾਰੇ।
ਬਾਏ ਗੱਡੀ।
ਜਿੱਦਾਂ ਰਾਤ ਨੂੰ ਮੇਰੇ ਨਾਲ ਆਇਆ ਨਾ ਦੁਕਾਨ ਤੇ, ਡਰ ਗਿਆ ਰੇਲ ਗੱਡੀ ਦੇ ਇੱਥੇ ਲਾਈਟਾਂ ਪੈਂਦੀਆਂ,
ਬਾਏ ਗੱਡੀ।
ਹਾਂ
ਅੱਛਾ।
ਹਨੇਰਾ ਸੀ ਨਾ, ਇਹ ਦੌੜਾ ਹੀ ਜਾਵੇ ਮਗਰੇ ਹੀ ਨਾ ਜਾਵੇ ਗੱਡੀ।
ਹਾਂ
ਇਹ ਕਹਿੰਦਾ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਕਿੱਦਾਂ ਆਇਆ? ਕਹਿੰਦਾ ਭੱਜ ਭੱਜ ਆਇਆ।
ਭੱਜ ਗਿਆ, ਕਹਿੰਦਾ ਮੈਂ ਕਿਹਾ ਥੱਕ ਹੋ ਗਿਆ, ਸਾਹ ਚੜ ਗਿਆ।
ਦੇਖੋ ਬੋਲਦਾ ਪੂਰਾ ਕਲੀਅਰ ਆ।
ਹਾਂ।
ਕਹਿੰਦਾ ਥੱਕ ਹੋ ਗਿਆ, ਸਾਹ ਚੜ ਗਿਆ।
ਇਹ ਆ, ਕਹਿੰਦਾ ਅੱਛਾ ਮੇਰੀ ਜਾਨ ਇੱਥੇ ਆ।
ਕਿੱਦਾਂ ਆ ਜੀ ਇੱਧਰ ਹੈ?
ਇਹਨੂੰ ਕਿੱਦਾਂ ਆਇਆ ਸੀ ਤੂੰ? ਭੱਜ ਭੱਜ ਗਿਆ ਉਧਰ ਨੂੰ। ਇਹ ਇਹਨੇ ਕਿੱਥੇ ਹੁਣ ਬੋਲਣਾ। ਉਹ ਦੇਖੋ ਮੀਂਹ, ਬਾਬਾ ਜੀ ਮੀਂਹ ਕਿੱਦਾਂ ਬੰਦ ਕਰਨਾ।
ਪਾਣੀ ਪਾਣੀ ਹੋਇਆ।
ਉਹ ਦੇਖੋ ਕਿੰਨਾ ਜ਼ਿਆਦਾ ਮੀਂਹ ਆ। ਮੀਂਹ ਤਾਂ ਇੱਕ ਪਰਸੈਂਟ ਨਹੀਂ ਹਟਣਾ ਨਾ ਲੈਣ ਦਿਆ ਅੱਜ।
ਰਾਤ ਹਟਿਆ ਨੇ ਉੱਤੇ।
ਹੋਰ ਆਹ ਦੇਖੋ ਜੀ ਅਸੀਂ ਕਿਹੜੇ ਰੋਡ ਵੱਲ ਦੀ ਚੱਲੇ। ਓ ਮਾਈ ਗॉड, ਓ
ਦੇਖੀ ਇੱਧਰ ਕੀ ਬਣਿਆ ਉਹ ਆ ਗਈ।
ਇਹ ਪਾਣੀ ਬਹੁਤ
ਆ ਗਈ।
ਲੋ ਬਾਬਾ ਕਰੇ ਮਿਹਰ।
ਵਾਹਿਗੁਰੂ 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 ਵਾਹਿਗੁਰੂ।
ਓਏ ਗੱਡੀ
ਇਹ ਨੀਵਾਂ ਆ, ਸਾਰਾ ਪਾਣੀ ਇੱਥੇ ਇਕੱਠਾ ਹੋ
ਚੱਕ।
ਹਾਂ, ਕਿੱਥੇ ਆ ਗਏ ਤੈਨੂੰ?
ਕਿੱਥੇ ਆ ਗਏ ਦੋਨੋਂ? ਕੀ
ਪਾਣੀ ਕਿੱਦਾਂ
ਮੋਨੀ ਕਿੱਦਾਂ
ਆਈਡੀਆ।
ਆਈਡੀਆ?
ਕਿਹੜਾ ਆਈਡੀਆ ਓਏ?
ਆਈਡੀਏ ਲਾਉਂਦਾ
ਸਾਨੂੰ ਵੀ ਦੇ ਦੇ।
ਇਹ ਆਈਡੀਆ ਲੱਭਦਾ ਰਹਿੰਦਾ। ਮੈਨੂੰ ਕਿੱਥੇ ਆਈਡੀਆ?
ਸਾਨੂੰ ਵੀ ਦੇ ਆਈਡੀਆ, ਦੇ ਦੇ ਸਾਨੂੰ ਆਈਡੀਆ ਓਏ।
ਤੂੰ ਪੇ ਕੇ ਆ ਗਏ ਤੂੰ ਪੇ ਤੂੰ ਪੇ ਤੂੰ
ਹੈ
ਉਹ ਉਂਗਲ ਦੇ ਕੇ ਤੇਰਾ।
ਟਿਊਬ ਆਈਡੀਆ।
ਲੱਲਾ ਹੀ ਲੱਲੂ।
ਆਈਡੀਆ।
ਇਹਦੀਆਂ ਗੱਲਾਂ ਸੁਣ ਸੁਣ ਕੇ ਨਾ ਸਾਨੂੰ ਹਾਸਾ ਆਉਂਦਾ ਰਹਿੰਦਾ।
ਪੱਟਾ ਦੋ ਦੀ ਪੱਟਾ ਦੋ ਪੱਟਾ ਦੋ ਹੋਟਲ ਦੋ ਦੀ
ਅਸੀਂ ਤਾਂ ਸਾਰੇ ਕੀ ਕਿੱਥੇ ਉਧਰ ਲਾ ਦੋ ਗੱਡੀ।
ਹੂੰ ਤਾਂ ਜਾਣਾ ਕਿਹਦਾ ਤੁਰ ਕੇ ਯਾਰ?
ਬਾਬਾ ਜਾਨਾ
ਆਹ ਦੇਖ ਲੈ, ਰੁਕਿਆ ਨਹੀਂ ਬੰਦਾ ਯਾਰ ਇੱਕ ਮਿੰਟ। ਤੂੰ ਦੱਸ ਅੱਗੇ।
ਸੱਜੇ।
ਆ ਤੂੰ ਕਿ ਪਾਪਾ ਹੁਣੀ ਬੈਂਕ ਚ ਚਲੇ ਗਏ, ਮੈਨੂੰ ਛੱਡ ਗਏ। ਇੱਧਰ ਦੱਸੋ ਸਾਰਿਆਂ ਨੂੰ, ਦੱਸੋ ਸਾਰਿਆਂ ਨੂੰ ਦੱਸੋ।
ਚਲੋ ਬਾਈ। ਅੱਛਾ ਮੱਥਾ ਮੱਤੇ।
ਆਹੋ ਤੂੰ ਕਿ ਮੈਨੂੰ ਤੂੰ ਕਿ ਮੈਨੂੰ ਇੱਥੇ ਛੱਡ ਗਏ।
ਅੱਛੀ ਵੇਲੇ ਵੈਸੇ
ਹੈ। ਮੰਮਾ ਹੁਣੀ ਗਏ ਆ ਜੀ ਬੈਂਕ 'ਚ। ਸੋ ਮੈਂ ਕਿਹਾ ਵੀ ਆਪਾਂ ਅੰਦਰ ਕੀ ਕਰਨਾ ਆ, ਨੰਨੂ ਸਾਡਾ ਅੰਦਰ ਜਿਹੜੀਆਂ ਸ਼ੈਤਾਨੀਆਂ ਬਹੁਤ ਜ਼ਿਆਦਾ ਕਰਦਾ, ਇਹਨੂੰ ਆਪਾਂ ਗੱਡੀ 'ਚ ਹੀ ਬਿਠਾਈਏ। ਗੱਡੀ 'ਚ ਆਪਾਂ ਬੈਠੇ ਹੋਏ ਆ ਤੇ ਹੁਣ ਅਸੀਂ ਦੇਖਦੇ ਆ ਵੀ ਸਾਡਾ ਜੇ ਬੈਂਕ 'ਚ ਕੰਮ ਹੋ ਗਿਆ।
ਤਾ ਤਾ ਚੁੱਕਿਆ ਮੇਰਾ ਤਾ ਤਾ ਚੁੱਕਿਆ ਮੇਰਾ।
ਕੀ ਨਾ, ਅਸੀਂ ਤਾਂ ਸਾਰਾ ਦਿਨ ਇਹਦੀਆਂ ਸ਼ਰਾਰਤਾਂ ਸੁਣਦੇ ਰਹੀਦਾ ਆ ਤੇ ਹੋਰ ਤਾਂ ਸਾਨੂੰ ਕੋਈ ਗੱਲ ਨਹੀਂ ਆਉਂਦੀ। ਇਹਦੇ ਨਾਲ ਹੀ ਸਾਰਾ ਦਿਨ ਅਸੀਂ ਲੱਗੇ ਰਹੀਦਾ ਕੰਮ ਕਰਨ। ਇਹਨੇ ਨਾ ਸਾਨੂੰ ਘਰ ਦਾ ਇਹਨੇ ਕੰਮ ਕਰਨ ਦੇਣਾ, ਠੀਕ ਆ। ਜੇ ਅਸੀਂ ਫੋਨ ਫੜ ਲਈਦਾ, ਇਹਨੇ ਫੋਨ ਨਹੀਂ ਫੜਨ ਦੇਣਾ। ਮੰਮੀ ਵਾਲਾ ਇਹਨੇ ਫੋਨ ਤੋੜ ਕੇ ਰੱਖ ਦਿੱਤਾ। ਸੋ ਕੀ ਕਰੀਏ ਹੁਣ ਆਪਾਂ, ਹਨਾ?
ਪਾਪਾ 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 ਚਲਾ ਹੁਣ ਪਾਪਾ ਹੂੰ
ਤੇ ਇਸ ਕਰ ਪਾਪਾ ਨੇ ਤੋੜਿਆ, ਕਹਿੰਦਾ ਪਾਪਾ ਨੇ ਤੋੜਿਆ। ਤੂੰ ਤੋੜਿਆ?
ਬੇਦੀ
ਤੁਸੀਂ ਤੋੜਿਆ?
ਮੈਂ
ਹਾਂਜੀ, ਤੁਸੀਂ ਤੋੜਿਆ ਫੋਨ?
ਰੁਕੋ ਤੇਨਾ
ਨਾ ਨਾ ਨਾ। ਸੋ ਹੁਣ ਆਪਾਂ ਬੈਠੇ ਹੋਏ ਆ, ਕਰਦੇ ਪਏ ਆ ਵੇਟ, ਤੇ ਜਦੋਂ ਆਉਂਦੇ ਆ ਫਿਰ ਦੇਖਦੇ ਆ ਜੇ ਕੰਮ ਹੋ ਗਿਆ ਤਾਂ ਬਾਬਾ ਭਲੀ ਕਰ ਦੇਵੇ।
ਆ ਪਾਪਾ ਆਓ ਆਓ ਆਓ। ਮੈਂ ਨਹੀਂ ਬੋਲਣਾ ਪਾਪਾ, ਮੈਂ ਨਹੀਂ ਬੋਲਣਾ ਪਾਪਾ, ਮੈਂ ਨਹੀਂ ਬੋਲਣਾ ਪਾਪਾ।
ਕਿਉਂ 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 ਨਹੀਂ ਬੁਲਾਉਣਾ? ਆ ਦੇਖੋ ਮੰਮਾ ਆ ਗਏ, ਮੰਮਾ ਆ ਗਏ, ਮੰਮਾ ਆਇਓ। ਮੰਮਾ ਸਮੋਸੇ ਲੈਣੇ ਆਪਾਂ।
ਆ ਗਈ ਆ ਗਈ ਮੇਰੀ, ਆ ਗਈ ਮੇਰੀ, ਆ ਗਈ।
ਆ ਗਈ ਦਾਦੀ ਮੇਰੀ। ਆ ਗਏ
ਚਲੋ ਅੰਦਰ ਉਧਰ ਨੂੰ।
ਜੀ। ਜੀ ਅਸੀਂ ਲੱਗੇ ਆ ਜੀ ਸਮੋਸੇ ਲੈਣ। ਸਮੋਸੇ ਅਸੀਂ ਕਿਹਾ ਵੀ ਇੱਕ ਦੋ ਆਪਾਂ ਸਮੋਸੇ ਖਾਈਏ, ਦਿਲ ਕਰਦਾ ਸੀ ਬਹੁਤ ਦਿਨਾਂ ਦਾ ਖਾਣ ਨੂੰ।
ਕਿਤਾਬ ਵੀ ਆਈ ਬੋਡੀ ਨਾ ਵੀ ਨਹੀਂ ਬੋਡੀ
ਕੀ ਕੋਲਡ ਡਰਿੰਕ ਪੀਣੀ ਆ? ਲੈ ਕੇ ਦਿੰਨੀ ਆ ਉੱਥੋਂ। ਹੁਣ ਅਸੀਂ ਸਮੋਸੇ ਕਰਾਉਂਦੇ ਪਏ।
ਖਾਣਾ ਖਾਣਾ ਤਾਂ ਵੀ
ਤੁਸੀਂ ਖਾਣਾ? ਇਧਰੋਂ ਨਹੀਂ ਸਹੀ ਆਉਂਦਾ ਨਾ ਜੀ। ਜੀ ਅਸੀਂ ਸਮਾਨ ਲੈ ਲਿਆ ਆ ਤੇ ਵਿਕਰਮ ਚਲ ਗਿਆ ਜਿਮ ਤੇ ਮੰਮਾ ਹੁਣੀ ਵੀ ਜਾਂਦੇ ਪਏ ਆ।
ਕੋਈ ਗੱਲ ਨਹੀਂ, ਆ ਜਾ। ਜੇ ਮੈਂ ਗਿਆ ਆ ਹੁਣ।
ਅਸੀਂ ਤੇ ਮੀਂਹ ਬਹੁਤ ਜ਼ਿਆਦਾ ਪੈਂਦਾ ਪਿਆ ਆ ਤੇ ਚਲ ਗਏ ਆ ਜਿਮ, ਤੇ ਇਸ ਕਰਕੇ ਹੁਣ ਆਪਾਂ ਘਰ ਨੂੰ ਜਾਂਦੇ ਪਏ ਆ। ਸਾਡੀ ਗਲੀ ਚੋਂ ਤੁਰ ਤੁਰ ਕੇ ਜਾਣਾ ਪੈਂਦਾ ਸਾਨੂੰ ਇੱਥੋਂ, ਤੇ ਗੱਡੀ ਉੱਥੋਂ ਬਾਰ-ਬਾਰ ਕੱਢਣੀ ਔਖੀ ਹੋ ਜਾਂਦੀ।
ਮੀਂਹ ਬੜਾ ਪਿਆ।
ਇਸ ਕਰਕੇ ਆਪਾਂ ਸੋਚਿਆ ਕਿ ਚੱਲ ਤੁਸੀਂ ਬਾਹਰੋਂ ਦੀ ਬਾਹਰ ਚੱਲ ਜਾਓ ਤੇ ਆਪਾਂ ਇੱਥੇ ਰੁਕ ਜਾਂਦੇ ਆ। ਤੇ ਹੁਣ ਆਪਾਂ ਇੱਥੇ ਰੁਕ ਗਏ ਆ।
ਭਾਬੋ
ਮੀਂਹ ਬਹੁਤ ਪੈਂਦਾ ਪਿਆ, ਇਸ ਕਰਕੇ ਥੋੜਾ ਜਿਹਾ ਆਪਾਂ ਲੱਗੇ ਰੁਕਣ ਸਾਈਡ ਤੇ। ਅਸੀਂ ਹੁਣ ਮੀਂਹ ਦੇ ਚੱਕਰ 'ਚ ਇੱਥੇ ਬੈਠੇ ਹੋਏ ਆ। ਮੀਂਹ ਬਹੁਤ ਜ਼ਿਆਦਾ ਪਈ ਜਾਂਦਾ ਪਿਆ ਆ, ਅਸੀਂ ਤਾਂ ਭਿੱਜ ਜਾਣਾ।
ਮੀਂਹ ਪੈਣ ਹੀ ਬੜਾ ਡਿਆ ਹੈਗਾ, ਜਾਂਦੀਆਂ ਨੇ ਭੇਜ ਜਾਣਾ ਉੱਥੇ ਤੱਕ।
ਨੰਨੂ ਸਾਡਾ ਇੱਧਰ ਟੌਫੀਆਂ ਤੇ ਟੌਫੀਆਂ ਤੇ ਟੌਫੀਆਂ ਤੇ ਟੱਕ ਚਾੜਿਆ ਹੋਇਆ। ਨਾ ਨਾ ਨਾ, ਗੰਦਾ ਬੱਚਾ।
ਹੁਣ ਜੇ ਮੈਂ ਨਾ ਉਹ ਕੋਈ ਨੀ
ਡੱਡੂ ਟੁੱਟੇ।
ਕਹਿੰਦਾ ਦੰਦ ਟੁੱਟੇ ਮੇਰੇ।
ਨਾ ਟੁੱਟ ਗਿਆ।
ਹਾਂ, ਨੰਨੂ ਦਾ ਦੰਦ ਟੁੱਟ ਗਿਆ।
ਇਹ ਟੌਫੀਆਂ ਨਾਲ ਗੰਦੇ ਹੁੰਦੇ ਦੰਦ, ਟੌਫੀਆਂ ਨਾਲ ਗੰਦ ਦੰਦੇ ਹੁੰਦੇ ਆ ਗੰਦੇ ਗੰਦੇ।
ਹਾਂ, ਚੌਕੀ ਜਾਂਦੇ।
ਕੀ
ਹਾਂ, ਚੌਕੀ ਜਾਂਦੇ।
ਟੌਫੀ ਲੱਗ ਗਈ ਇਹਦੇ ਨਾ ਦੰਦਾਂ 'ਚ ਵਿਰ ਲਿਆ, ਇਹਦੇ ਦੰਦਾਂ 'ਚ ਨਾ ਵਿਰ ਲਿਆ ਤੇ ਇਹਦੇ ਦੰਦਾਂ 'ਚ ਨਾ ਟੌਫੀ ਫਸ ਜਾਂਦੀ ਆ।
ਦੰਦਾਂ 'ਚ ਟੌਫੀ ਫਸ ਗਈ। ਤਦੇ ਹੀ ਕਰਦਾ।
ਅਰੇ ਤਾਂ ਉਦੋਂ ਜਦੋਂ ਕਰਦਾ ਨਾ ਏਦਾਂ, ਆਏ ਲੱਗ ਗਈ, ਉਹ ਹਾਸਾ ਬੜਾ ਹੁੰਦਾ ਇਹਦੇ ਤੇ।
ਹਾਂਜੀ।
ਹਾਂਜੀ, ਨੰਨੂ ਨੂੰ ਬਾਏ ਬਾਏ ਕਰਦਾ ਸਾਡਾ।
ਮੈਨੂੰ ਸਾਡਾ ਬਾਬਾ ਹੀ ਕਰਦਾ
ਮੀ ਪਤਾ।
ਮੀਂਹ ਦੇ ਆਨੰਦ ਲੈਣ ਗਿਆ ਆਇਆ ਮੀਂਹ 'ਚ।
ਆਹੋ, ਮੀਂਹ ਤਾਂ ਬਹੁਤ ਹੀ ਜ਼ਿਆਦਾ ਪਈ ਜਾਂਦਾ ਪਿਆ, ਅਸੀਂ ਇੱਥੇ ਬੈਠੇ ਹੋਏ
ਹਟਣ ਦਾ ਨਾਂ
ਮੀ ਦਾਦਾ
ਆ।
ਹੀ ਨਹੀਂ ਲੈਂਦਾ ਇਹ।
ਹਾਏ ਰੱਬਾ ਮੀਂਹ ਹਟ ਜਾ, ਰੱਬਾ ਮੇਰਿਆ ਮੀਂਹ ਹਟ ਜਾ, ਮੀਂਹ ਤੂੰ ਕਿ ਹਟ ਜਾ,
ਭਈਆ। ਆਜਾ ਮੀ। ਆਜਾ
ਤੂੰ ਕਹੀਂ ਘਰ, ਤੂੰ ਕਹੀਂ ਘਰ ਨੂੰ ਜਾਣਾ।
ਤੂੰ ਕਿ ਅਸੀਂ ਘਰੇ ਜਾਣਾ ਆ,
ਕੱਲੇ ਜਾਣਾ ਦੋਨੋਂ।
ਮੀਂਹ ਹਟ ਜਾ।
ਅਸੀਂ ਤੈਨੂੰ ਪਤਾ ਨਹੀਂ ਲੱਗਦਾ, ਤੂੰ ਕਿ
ਪਤਾ ਨਹੀਂ ਲੱਗਾ।
ਅਸੀਂ ਘਰੇ ਜਾਣਾ ਆ,
ਵਾਲੀ ਮੈਂ ਦੇ ਟੋਪੀ।
ਤੂੰ ਕਿ ਗੱਡੀ ਸਾਡੀ ਚੱਲ ਗਈ ਆ
ਗੱਡੀ ਚੱਗੀ।
ਜਿੰਮ 'ਚ।
ਹਮ ਜੱਗੀ ਜੰਮ।
ਹੁਣ ਸ਼ੁਕਰ ਕਰ ਇੰਨਾ ਹੋ ਨਹੀਂ ਲੱਗਾ।
ਚੁੱਕਾ ਕਾ।
ਇਹ ਤਾਂ ਇਹਨੇ ਕਹਿਣਾ ਮੈਨੂੰ ਵੀ ਲੈ ਕੇ ਜਾ।
ਚੁੱਕਾ ਚੁੱਕਾ ਪਾ ਪਾਪਾ।
ਕਹਿਣਾ ਮੈਨੂੰ ਵੀ ਲੈ ਕੇ ਨਹੀਂ ਗਿਆ ਪਾਪਾ। ਬਾਬਾ ਮੀਂਹ ਠਾ ਦੇ ਦੇ।
ਦਿਖਾ ਦੇ।
ਅਸੀਂ ਘਰ ਨੂੰ ਜਾਈਏ।
ਕਾਲਾ ਜਾਣੇ।
ਹਾਂ,
ਟੋਕੀ ਆਖੇ ਮੀ। ਟੋਕੀ ਆਖੇ।
ਹੁਣ ਅਸੀਂ ਖੜੇ ਹੋਏ ਆ, ਰੱਬਾ ਮੇਰਿਆ।
ਗੱਡੀ ਆ ਗਈ।
ਇੱਕ ਤਾਂ ਟ੍ਰੇਨ ਆਈ ਜਾਂਦੀਆਂ ਵਾਰ-ਵਾਰ। ਉਹ ਇੱਧਰਲੀ ਸਾਈਡ ਆ। ਡਰ ਗਿਆ ਡਰ ਗਿਆ ਡਰ ਗਿਆ ਡਰ ਗਿਆ ਡਰ ਗਿਆ।
ਉਹ ਆਇਆ ਇੰਨੀ ਐ ਨਹੀਂ ਆਉਣਾ ਸੀਗਾ ਤਾਂ ਲੱਗੀ। ਉਹ ਜਿਹੜੀ ਖੜੀ ਉਹ ਅਜੇ ਤੁਰੀ ਨੀ। ਉਹ ਡੱਬੇ ਜਿਹੇ ਨੇ, ਇਹਦੇ ਕਰਕੇ ਫਾਟਕ ਲੱਗਾ ਏ।
ਆ ਡੱਬੇ ਜਿਹੇ ਨੇ ਜਾਣਾ ਸੀ ਇੱਥੇ, ਮੇਨ ਆ ਨਾ ਫਿਰ ਤਾਂ ਕਰਕੇ ਫਾਟਕ ਲੱਗਾ ਹੀ ਰਹਿੰਦਾ ਇੱਥੋਂ ਦੇ ਲੈਣਾ।
ਉਹ ਦੂਜੀ ਅਜੇ ਖੜੀ ਹੈ ਇੱਧਰ ਨੂੰ ਆਉਣ ਵਾਲੀ ਜਿਹੜੀ ਉਹ।
ਹਾਂ, ਉਹ ਉਹ ਕਿੰਨੇ ਟਾਈਮ ਦੀ ਖੜੀ ਆ ਉੱਥੇ?
ਆਹ ਉਹ ਖੜੀ ਹੈ, ਮਤਲਬ ਵੀ ਕੀ ਉੱਦਾਂ ਹੀ ਖੜੀ ਹੈ, ਭਾਰ ਵਾਲੀ ਹੈ ਕਿ ਸ- ਸਵਾਰੀਆਂ ਵਾਲੀ ਹੈ?
ਹੂੰ, ਕਿਹੜੀ?
ਉਹ ਜਿਹੜੀ ਖੜੀ ਹੈ
ਉਹ ਸਵਾਰੀਆਂ ਵਾਲੀ ਆ।
ਇੱਧਰਲੇ ਪਾਸੇ, ਜਿਹੜੀਆਂ ਸਵਾਰੀਆਂ ਉਤਰਨੀਆਂ ਨਾ ਤੇ ਚੜ੍ਹਨੀਆਂ।
ਹਾਂ ਹਾਂ ਹਾਂ,
ਤਾਨਾ ਨਹੀਂ ਆਈ ਦੋਨੋਂ। ਤਾਨਾ ਤਾਨਾ ਆਈ।
ਜਿਹੜੀ ਇੱਧਰੋਂ ਜਾਣੀ ਉਹ ਉੱਧਰ ਖੜੀ ਹੋਣੀ, ਉੱਧਰਲੀ ਇੱਧਰ ਖੜੀ ਹੋਣੀ ਹੈ ਨਾ।
ਨਹੀਂ ਆਈ।
ਟ੍ਰੇਨ ਆ ਤਾਂ ਗਈ, ਨਿਕਲ ਵੀ ਗਈ ਉਹ ਤਾਂ।
ਉਹ ਦੇਖ ਖੜੀ।
ਕਿੱਥੇ ਆ? ਆਹੋ, ਉਹ ਵਾਲੀ ਖੜੀ ਹੋਈ ਹੈ ਜੇ।
ਹਾਂ, ਇਹਦੇ ਚ ਇੱਧਰੋਂ ਸਵਾਰੀਆਂ ਮੀਂਹ ਕਰਕੇ ਕੋਈ ਇੱਧਰ ਆਉਂਦੀ ਨਹੀਂ ਹੋਣੀ ਮੈਨੂੰ ਲੱਗਦੀ।
क्या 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 है?
ਇਹ ਬੂਟ ਤੇ ਲੱਗ।
ਨੰਨੂ, ਮੀਂਹ ਪੈਂਦਾ ਪਿਆ, ਮੀਂਹ ਦੀਆਂ ਬਰਸਾਤਾਂ। ਹਾਂਜੀ, ਟ੍ਰੇਨਾਂ ਤਾਂ ਟ੍ਰੇਨਾਂ ਇੱਥੇ ਲੰਘੀ ਜਾਂਦੀਆਂ ਟ੍ਰੇਨਾਂ, ਫੇਰ ਆ ਗਈ ਟ੍ਰੇਨ ਹਨਾ।
ਹਾਂ, ਟ੍ਰੇਨਾਂ ਬਹੁਤ ਆਉਂਦੀਆਂ, ਪਤਾ ਨੀ ਕਾਹਤੇ ਇੰਨੀਆਂ ਆਉਂਦੀਆਂ ਨਾ।
ਇੰਨੀਆਂ ਟ੍ਰੇਨਾਂ, ਇੰਨੀਆਂ ਟ੍ਰੇਨਾਂ, ਬਹੁਤ ਜ਼ਿਆਦੀਆਂ ਟ੍ਰੇਨਾਂ ਇੱਥੇ ਲੰਘਦੀਆਂ ਭਰਾਵਾ। ਇਹ ਮੇਨ ਪੈ ਜਾਂਦਾ ਨਾ, ਇਸ ਕਰਕੇ ਮੈਨੂੰ ਲੱਗਦਾ ਟ੍ਰੇਨਾਂ ਲੰਘਦੀਆਂ।
ਪੈਰ ਪੈਰ ਤੇ ਆਹ ਸਟੇਸ਼ਨ ਪੈਂਦਾ ਨਾ ਲਾਗੇ, ਪਰ ਸਟੇਸ਼ਨ ਤਾਂ ਪੈਂਦਾ ਫੇਰ ਵੀ ਗੱਡੀ ਦੇ ਪਿੱਛੇ ਹੀ ਹੋਣੀਆਂ ਇਹਦੇ ਹਨਾ।
ਹਾਂ, ਉਹ ਉੱਥੇ ਉੱਥੋਂ ਉੱਥੋਂ ਦਿਖਣੀ ਤੁਹਾਨੂੰ।
ਉੱਥੋਂ ਸਾਰੀ ਦਿਖਣੀ।
ਅਸੀਂ ਅੱਜ ਟ੍ਰੇਨਾਂ ਹੀ ਦਿਖਾਈ ਜਾਣੀਆਂ, ਅੱਜ ਟ੍ਰੇਨਾਂ ਹੀ ਦੇਖੋ ਤੁਸੀਂ, ਟ੍ਰੇਨਾਂ ਟ੍ਰੇਨਾਂ ਟ੍ਰੇਨਾਂ।
ਨੰਨੂ ਐਨੂੰ
ਇੱਥੇ ਪ੍ਰੋਗਰਾਮ ਚੱਲਦਾ ਪਿਆ ਆ। ਇੱਧਰ ਲੱਗੇ ਕੁਛ ਖਾਣ।
ਵਿਆਹ ਤੇ ਜਾ ਕੇ ਵਿਆਹ ਆ ਤਾਂ ਪ੍ਰੋਗਰਾਮ ਸਾਈਡ ਤੇ ਨੰਨੂ ਆਹ ਗੱਡੀ।
ਹੋਰ ਉਹ ਉਹ ਤਾਂ ਦੀਦੀ ਹੁਣੀ, ਉਹ ਤਾਂ ਦੀਦੀ ਹੁਣੀ ਸਾਡੇ ਵਲੌਗ ਵੀ ਦੇਖਦੇ ਆ। ਜਲਦੀ ਚਲੋ, ਭੱਜੋ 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 ਭੱਜੋ। ਟ੍ਰੇਨ ਆ ਗਈ।
ਵਾਓ, ਨੰਨੂ ਦੇਖਿਆ ਕਿੱਡੀ ਵੱਡੀ ਆ?
ਉਹ ਦੇਖੋ ਟ੍ਰੇਨ ਲੰਘ ਗਈ।
ਹੁਣ ਚੱਲੀ ਇਹ, ਉਹ ਜਿਹੜੀ ਖੜੀ ਸੀ।
ਹਾਂ, ਇਹ ਉਹ ਇਹ ਜਿਹੜੀ ਅਹ, ਕੰਮ ਕੁੰਮ ਵਾਲੀ ਆ ਇਹ ਟ੍ਰੇਨ, ਉਹ ਨਹੀਂ ਆ।
ਆਹੋ, ਪਾ ਮਾਲ ਵਾਲੀ ਆ।
ਹਾਂ, ਮਾਲ ਵਾਲੀ ਆ। ਜੀ ਜੀ ਅਸੀਂ ਖੜੇ ਹੋਏ ਆ ਬਾਹਰ, ਸਾਡੇ ਲਿਫਾਫੇ ਤੁਸੀਂ ਦੇਖ ਸਕਦੇ ਆ। ਸੋ ਸਾਡੀ ਜਿਹੜੀ ਚਾਬੀ ਆ ਉਹ ਭੁੱਲ ਗਈ ਆ ਵਿਕਰਮ ਦੀ ਗਾੜੀ ਮੇ।
ਅਸੀਂ ਕਿਹਾ ਹੁਣ ਜਿਮ ਲਾਉਂਦਾ ਲਾਈ ਲਵੇ ਘੜੀ।
ਹਾਈ ਨਹੀਂ ਦਈ ਇੱਕ।
ਅਸੀਂ ਇਸ ਕਰਕੇ ਆਪ ਥੋੜੇ ਜਿਹਾ ਕਸ਼ਟ ਝੱਲਣ ਡਏ ਆ, ਚੱਲ ਜਿਮ ਅੱਜ ਮਸੀ ਗਿਆ ਵਾ ਲਾ ਲਵੇ ਹਨਾ।
ਹੋਰ ਆਈ ਤਾਂ ਮੀਂਹ ਚ ਖੜੇ ਹੀ ਆ।
ਇਹ ਤਾਂ ਬਾਸੜਾ ਆਉਂਦਾ ਨੀ।
ਹੋਰ ਲੈ ਸਪੋਰਟਰ ਮੈਂ ਇੱਕ ਨਹੀਂ ਬੁੱਗੇ, ਮੈਂ ਤਾਂ ਮਿਰਚਾਂ ਹੀ ਲੱਗਣ ਲੱਗ ਗਈਆਂ ਆ।
ਵੇਟ
ਤੇ ਖੜੇ ਹੋਏ ਆ, ਵੇਟ ਕਰਦੇ ਪਏ ਆ ਕਿਉਂਕਿ ਇਹ ਸਾਨੂੰ ਤਾਰ ਕੇ ਤਾਂ ਗਏ ਸੀਗੇ।
ਦੋਨੋਂ ਵੇਟ ਕਰਦੇ, ਦੋਨੋਂ ਆਹ ਕਰਦਾ, ਵੇਟ ਕਰਦੇ ਦੋਨੋਂ। ਉਹਨੂੰ ਕੀ ਕਰਦਾ?
ਮੀਂਹ ਦੇਖੋ ਕਿੰਨਾ ਜ਼ਿਆਦਾ ਪੈਂਦਾ ਪਿਆ, ਦੇਖੋ।
ਮੀਂਹ ਮੀਂਹ ਰਚਮਾ ਪੈਂਦਾ ਹੀ, ਹਟਦਾ ਨਹੀਂ ਹੁੰਦਾ ਫਿਰ।
ਹੈਂ
ਜਿਹੜਾ ਏਦਾਂ ਮੀਂਹ ਪਵੇ ਨਾ, ਉਹ ਫਿਰ ਵੀ ਹਟਦਾ ਨਹੀਂ।
ਹਮ
ਬੁਲਬੁਲਿਆ ਬੁਲਬੁਲਿਆ ਮੀਂਹ ਆ, ਬਿਲ ਬੁਲਬੁਲਿਆ ਆਪਾਂ ਭਿੱਜ ਜਾਣਾ। ਇਹ ਇਹ ਮੈਨੂੰ ਲੱਗਦਾ ਨਹਾਉਂਦੇ ਆ ਨਾ।
ਆਹ ਦੇਖੋ ਜੀ ਕਬੂਤਰ ਕਿੰਨੇ ਸੋਹਣੇ ਲੱਗਦੇ ਬੈਠੇ। ਕੁਛ ਕੁ ਵਿਚਾਰੇ ਮੀਂਹ ਤੋਂ ਡਰਦੇ ਮਾਰੇ ਬੈਠੇ ਹੋਏ ਆ, ਕੁਛ ਕੁ ਮੀਂਹ 'ਚ ਬੈਠੇ ਹੋਏ ਆ।
ਉਹ ਥੱਲੇ ਦੇਖੋ ਥੱਲੇ
ਇਧਰੋਂ ਸਾ ਆਹ ਜਿਹੜੀ ਆ ਨਾ, ਆਹ ਦੇਖੋ, ਆਹ ਟੁੱਟ ਗਈ ਇੱਥੇ। ਇਹ ਰਾਤ ਕੱਲ ਟੁੱਟੀ ਆ ਨਾ।
ਪਾਣੀ ਜਿਹਾ ਪੈ ਗਿਆ। ਟੁੱਟੀ ਨੀ ਗੀ, ਮਿੱਟੀ ਕਰ ਗਈ ਮਿੱਟੀ ਜਿੱਦਾਂ ਪਾਣੀ ਮੀਂਹਾਂ ਦੇ ਨਾਲ।
ਹੈ ਹਾਂ, ਇਹ ਉਧਰ ਨੂੰ ਚਲ ਗਈ ਆ ਸਾਰੀ।
ਹਾਂ।
ਨਨੂ ਆਹ ਤੇ ਕਿੰਨੇ ਸੋਹਣੇ ਕਬੂਤਰ ਹੈ ਨਾ। ਹਾਂਜੀ ਜੀ, ਲੱਗੇ ਆ ਸਬਜ਼ੀ ਕੱਟਣ। ਸਬਜ਼ੀ ਲੱਗੇ ਅੱਜ ਬਣਾਉਣ। ਕਾਹਦੀ? ਤੋਰੀਆਂ। ਆਹ ਲੈ ਕੇ ਆਏ ਸੀ ਮੇਰੇ ਮੋਮ। ਆਹ ਆਪਾਂ ਥੋੜੀਆਂ ਜਿਹੀਆਂ ਮੁੱਲ ਲੈ ਆਂਦੀਆਂ। ਇੱਧਰੋਂ ਕੱਢ ਲਈ ਆਪਾਂ ਆਲੂ। ਕਿੰਨੇ ਮਾਮਾ? ਚਾਰ। ਏ
ਖਾ ਤਾਂ ਲਈ ਆ ਪੁੱਤ ਟੌਫੀਆਂ ਤੂੰ।
ਚਲੋ ਜੀ, ਸੋ ਆਲੂ ਤੇ ਆਪਾਂ ਇੱਧਰੋਂ ਕਰ ਲਈਏ, ਦੁੱਧ ਵਗੈਰਾ ਵਾਲ ਲਈਏ, ਲਾਈਟ ਦਾ ਕੋਈ ਭਰੋਸਾ ਨਹੀਂ ਹੈਗਾ। ਜੀ ਜੀ ਹੁਣ ਲੱਗੇ ਆਪਾਂ ਦੁੱਧ ਵਾਲਣ। ਠੀਕ ਹੈ ਵੀ ਦੁੱਧ ਵਾਲ ਲਈਏ, ਲਾਈਟ ਦਾ ਕੋਈ ਭਰੋਸਾ ਨਹੀਂ ਹੈ, ਪਤਾ ਨਹੀਂ ਹੈਗਾ। ਹਾਂ, ਕੀ ਖਾਣੀ?
ਦੁੱਧ ਤੇਰਾ ਉਹਦੇ ਚ ਪਿਆ ਬੋਟਲ ਲਿਫਾਫੇ 'ਚ, ਲਿਫਾਫੇ 'ਚ ਬੋਤਲ ਪਈ ਤੇਰੀ, ਕੱਢ। ਹਾਂਜੀ ਜੀ, ਰੱਖ ਲਿਆ ਆਪਾਂ ਸਮਾਨ ਵਗੈਰਾ ਜੋ ਵੀ ਸੀਗਾ। ਬਣਦੀ ਪਈ ਆ ਦਾਲ ਸਬਜੀ। ਹੁਣ ਆਪਾਂ ਚਣੇ ਭੇ ਦੇਣੇ ਆ। ਹੈਂ, ਹੁਣ ਆਪਾਂ ਚਣੇ ਭੇ ਦੇਣੇ ਆ। ਚਣੇ ਕਾਹਦੇ ਚ ਆ?
ਇੱਥੇ ਮੈਂ ਲਿਫਾਫੇ 'ਚ ਕਿਤੇ ਦੇਖੀ ਹੋਇਆ ਚੀਜ਼ ਮੈਨੂੰ। ਹਾਏ, ਦੇਖਣਾ ਪੈਣਾ।
ਅੱਜ ਬਣਨਗੀਆਂ ਰਾਮਾ ਤੋਰੀਆਂ।
ਬਣਾਈਆਂ ਨਹੀਂ ਆਪਾਂ ਕਦੇ ਹਨਾ।
ਹੂੰ,
ਚਿਰਾਂ ਬਾਅਦ।
ਬਣਾਈਆਂ ਨੀ। ਜਿਹੜੀ ਚੀਜ਼ ਚਿਰਾਂ ਬਾਅਦ ਬਣਾਓ ਨਾ, ਫਿਰ ਸਵਾਦ ਬਣਦੀ। ਮਨਵੀਰ ਆਇਆ, ਤੇਰੇ ਕੱਪੜੇ ਪਾ ਦੇਵਾਂ? ਹੈਂ, ਤਾਂ ਹੀ ਤੈਨੂੰ ਕਿਹਾ ਆ ਜਾ, ਤੇਰੇ ਕੱਪੜੇ ਪਾ ਦੇਵਾਂ। ਮੀਂਹ ਵਾਲੇ ਆ ਪਾਣੇ ਕੱਪੜੇ। ਆ ਜਾ, ਆ ਪਾ ਦੇ, ਆ ਜਾ। ਨੰਨੂ ਤੇ ਪਾ ਦਈਏ ਆਪਾਂ ਕੱਪੜੇ। ਨੰਨੂ ਸਾਡਾ ਸੋਹਣਾ ਸੋਹਣਾ ਬਣ ਗਿਆ ਜੀ। ਨੰਨੂ ਸਾਡਾ ਸੋਹਣਾ ਸੋਹਣਾ ਬਣ ਗਿਆ ਜੀ।
ਮੈਂ ਬੋਕ
ਆਹ ਦੇ ਲਓ ਜੀ, ਇਹਨਾਂ ਨੂੰ ਬੈਠੇ ਆ ਬਿਠਾਇਆਂ ਨੂੰ ਕਹਿੰਦੇ ਆ ਕਿ ਸਾਨੂੰ ਚਾਹ ਦੇ ਦਿਓ।
ਮੈਂ ਬੋਕ ਮੈਂ
ਜੋ ਉੱਥੇ ਪਾਪਾ ਨੂੰ ਕਹਿ ਕੇ ਆਓ ਤੂੰ ਕਿ ਨਹੀਂ ਤੁਹਾਨੂੰ ਕੰਮ ਨਹੀਂ ਉਹ ਹੈਗਾ।
ਕੰਮਾਂ
ਤੂੰ ਕਹ ਪਾਪਾ ਕੰਮ ਨਹੀਂ ਕਰਨਾ ਤੁਸੀਂ।
ਮੈਂ
ਹੂੰ ਪੁੱਤ ਵਿਹਲਾ।
ਮੇਰਾ
ਹੂੰ ਆ ਮੈਂ ਵੀ ਵਿਹਲਾ।
ਮੈਂ ਵੀ ਮੈਂ ਵੀ ਮੇਰਾ
ਹੈ,
ਮੈਂ ਵੀ ਮੇਰਾ।
ਤੂੰ ਵੀ ਵਿਹਲਾ ਹੈ?
ਹਵੇ ਤੁਹਾਡੀ ਬੋਲੀ ਬੋਲਦਾ।
ਹੈ
ਇੱਧਰ ਨੂੰ ਮੂੰਹ ਕਰਕੇ ਗੱਲ ਕਰਨ।
ਫੋਨ ਆ ਗਿਆ, ਫੋਨ ਆ ਗਿਆ ਮੇਰਾ,
ਹੈ
ਫੋਨ ਆ ਗਿਆ।
ਫੋਨ ਆ ਗਿਆ ਚਾਚੂ।
ਹੂੰ
ਬਣੇ
ਹੈਲੋ, ਮਿਆਣੀ ਚਾਚੂ, ਚਾਚੂ
ਇਹਨਾਂ ਨੂੰ ਚੱਕਦੇ।
ਹੂੰ
ਮਿਆਣੀ। ਓਕੇ।
ਐਂ ਜਾ ਕਰੇ।
ਹਮ ਹਾਂ ਹਾਂ, ਚਾਚੂ ਬਿਓ, ਚਾਚੂ ਦੇ, ਚਾਚੂ ਬਿਓ।
ਸਹਿਜ ਨੂੰ ਫੋਨ ਲਾਈ ਆ ਲੈ ਆ ਭੂਈ ਨੂੰ ਫੋਨ ਲਾਈ ਆਪਾਂ ਤੇ ਲਾ ਭੂਈ ਨੂੰ ਫੋਨ ਆ ਲੈ ਫੜ। ਭੂਈ ਨੂੰ ਕਰਦੇ ਆ ਫੋਨ ਹਨਾ, ਲੈ ਕਰ ਭੂਈ ਨੂੰ ਫੋਨ।
ਕਰ ਗੱਲ। ਚੱਕ ਲੂ।
ਹੂੰ
ਰਿੰਗ ਜਾਂਦੀ।
ਦੇਖੋ ਦਾਦੀ ਵਾਲੀ,
ਹੂੰ ਨੈਟ ਬੰਦ ਆ, ਰਿਕਾਰਡਿੰਗ ਪਾ।
ਦੇਖੋ
ਉਹ ਨਹੀਂ ਪਈ।
ਕੋਟੀ
ਰਿਕਾਰਡਿੰਗ ਪਾ ਦੇ।
ਇੱਕ ਮਿੰਟ ਬੋਲ, ਇੱਕ ਮਿੰਟ, ਇੱਕ ਮਿੰਟ ਬੋਲ।
ਕੋਟੀ ਨਹੀਂ ਨਹੀਂ ਚੱਕੇ, ਕੋਟੀ ਨਹੀਂ ਚੱਕੇ, ਕੋਟੀ ਨਹੀਂ ਚੱਕੇ।
ਚੱਲ ਚੱਲ ਉਹਨੂੰ ਲਈ ਨਾਨੀ ਨੂੰ ਫੋਨ, ਲਈ ਨਾਨੀ ਨੂੰ, ਲਈ ਨਾਨੀ ਨੂੰ ਫੋਨ।
ਹਾਂਜੀ। ਹੂੰ ਚਾਚੂ ਚਾਚੂ ਹੁਣਾਓ, ਚਾਚੂ ਹੁਣਾਓ।
ਚੱਲ ਬਈ। ਚਾਚੂ ਮਾਂ, ਸਾਸੂ ਮਾਂ, ਚਾਚੂ ਮਾਂ ਨੂੰ ਵੀਡੀਓ ਕਾਲ ਲਾਈ, ਵੀਡੀਓ ਕਾਲ ਲਾ ਚੱਲ।
ਇਹਨਾਂ ਨੇ ਸਵੇਰੇ ਚੱਕੀ ਨਹੀਂ।
ਮਿਆਣੀ ਚੱਕੇ।
ਨਹੀਂ, ਮੇਰੀ ਨਹੀਂ ਚੱਕੀ ਇਹਨਾਂ ਨੇ ਵੀਡੀਓ।
ਆਵਾਜ਼ ਘੱਟ ਕਰਦਾ।
ਯੋਨੀ ਓਕੇ।
ਮੰਮੀ ਸਤਿ ਸ੍ਰੀ ਅਕਾਲ।
ਹਾਂਜੀ ਜੀ, ਆਪਾਂ ਰੋਟੀ ਪਾਣੀ ਖਾ ਕੇ ਹੋ ਚੁੱਕੇ ਆ ਫ੍ਰੀ। ਸੋ ਹੁਣ ਆਪਾਂ ਬੈਠੇ ਸੀਗੇ ਅੰਦਰ। ਨੰਨੂ ਕਹਿੰਦਾ ਸ਼ੈਂਪੂ ਪੁੱਤ ਅੰਦਰ ਪਿਆ ਤੇਰੇ ਉਹਦੇ 'ਚ।
ਸ਼ੈਂਪੂ ਦੇ ਦੋ, ਸ਼ੈਂਪੂ ਦੇ ਦੋ।
ਖਤਮ ਹੋ ਗਿਆ ਸਮਾਂ।
ਨਹੀਂ, ਉਹ ਉਹ ਸ਼ੈਂਪੂ
ਉਹਦੇ 'ਚ ਸ਼ੈਂਪੂ ਨਹੀਂ ਹੈਗਾ, ਉਹਦੇ 'ਚ ਖਤਮ ਹੋ ਗਿਆ ਸ਼ੈਂਪੂ ਸਾਰਾ ਹੀ।
ਨਹੀਂ, ਉਹ ਸ਼ੈਂਪੂ।
ਅਸੀਂ ਬੈਠੇ ਹੋਏ ਹਾਂ ਜੀ ਅੰਦਰ ਤੇ ਬਾਹਰ ਬਹੁਤ ਜ਼ਿਆਦਾ ਮੀਂਹ ਪੈਂਦਾ ਪਿਆ ਆ।
ਲੈ ਕੇ ਆਉਣੀ ਨਵਾਂ।
ਮੀਂਹ ਨੇ ਤਾਂ ਧੀਆਂ ਕੱਢੀਆਂ ਪਈਆਂ ਆ ਘਰ ਦੀਆਂ। ਆਹ ਦੇਖੋ, ਮੀਂਹ ਇੰਨਾ ਜ਼ਿਆਦਾ ਬਾਹਰ ਦੇਖੋ। ਨੰਨੂ ਸਾਡਾ ਵੀ ਖੜਿਆ ਹੋਇਆ ਬਾਹਰਲੀ ਸਾਈਡ ਆਣ ਕੇ। ਅਸੀਂ ਕਿਹਾ ਵੀ ਥੋੜੀ ਬਾਹਰਲੀ ਹਵਾ ਲੈ ਲਈਏ। ਨੰਨੂ,
ਚਿੱਕੜ ਬਹੁਤ ਵਾ ਇੱਥੇ, ਪੈਰ ਤਿਲਕਦੇ ਆ ਏਦਾਂ।
ਐ ਡਿੱਗ ਨਾ ਜਾਈ। ਓ।
ਆਹ ਦੇਖ ਲਓ ਜੀ ਹਾਲ, ਆਹ ਆ ਹਾਲ। ਕੀ ਕਰੇ ਯਾਰ ਬੰਦਾ, ਜਦੋਂ ਕਹਿੰਦੇ ਹੁੰਦੇ ਨਾ ਮਾੜੀ ਕਿਸਮਤ ਹੋਵੇ, ਉਦੋਂ ਕਿਸੇ ਦਾ ਜ਼ੋਰ ਨਹੀਂ ਚੱਲਦਾ ਉੱਥੇ। ਮਾੜੀ ਕਿਸਮਤ ਮੂਹਰੇ ਕਿਹਦਾ ਜ਼ੋਰ ਚੱਲਣਾ। ਸਾਡਾ ਬਹੁਤ ਹੀ ਔਖਾ ਬਚਾਅ ਹੋਇਆ, ਬਹੁਤ ਹੀ ਜ਼ਿਆਦਾ ਔਖਾ ਬਚਾਅ ਹੋਇਆ। ਤੇ ਮੈਂ ਕਹਿੰਦਾ ਵੀ ਚਲੋ ਮਾਲਕ ਨੇ ਸਾਨੂੰ ਰੱਖ ਲਿਆ। ਮੇਰਾ ਮੇਰੀ ਵਾਈਫ ਗੱਡੀ ਦੇ ਵਿੱਚ ਸੀ, ਮੇਰਾ ਬੇਬੀ ਸੀ ਹੈ ਨਾ ਛੋਟਾ ਮਨਵੀਰ ਸੀਗਾ। ਤੇ ਇੰਨਾ ਕੁ ਮਤਲਬ ਔਖਾ ਬਚਾਅ ਹੋਇਆ। ਟਰੱਕ ਵਾਲੇ ਨੇ ਸਾਡੇ 'ਚ ਟਰੱਕ ਮਾਰਿਆ ਸੀ, ਬਹੁਤ ਔਖੇ ਬਚੇ। ਸਾਡੀ ਗੱਡੀ ਮਤਲਬ ਸਿੱਧੀ ਥੱਲੇ ਡਿੱਗਣੀ ਸੀਗੀ। ਤੇ ਆਹ ਦੇਖੋ, ਬਹੁਤ ਬਚਾਅ ਹੋਇਆ। ਆਹ ਸਾਰੀ ਇੱਥੇ ਸੱਟ ਵੱਜੀ ਗੱਡੀ ਦੇ, ਗੱਡੀ ਸਾਰੀ ਟੁੱਟ ਗਈ, ਟਾਇਰ ਵੀ ਪਾਟ ਗਿਆ ਗੱਡੀ ਦਾ। ਮਤਲਬ ਇਹ ਵੀ ਰੱਬ ਬਚਾਅ ਹੋ ਗਿਆ ਕਾਫੀ ਜ਼ਿਆਦਾ ਵੀ ਲਾਈਟ ਟੁੱਟ ਗਈ, ਨੁਕਸਾਨ ਹੋ ਗਿਆ ਘੱਟੋ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਆਪਾਂ ਆ ਗਏ ਸੀਗੇ ਘਰੇ।
ਆਗੇ ਕਨੇ।
ਸੋ ਅੱਜ ਤਾਂ ਯਾਰ ਬਹੁਤ ਟੈਨਸ਼ਨ ਆ ਵੀ ਸਾਨੂੰ ਤੁਹਾਨੂੰ ਦੱਸਿਆ ਆ ਵੀ ਜਿੱਦਾਂ ਵੀ ਹੈ ਨਾ। ਹਾਂਜੀ ਮਨਵੀਰ, ਤੇ ਗੱਡੀ ਦਾ ਵੀ ਬਹੁਤ ਨੁਕਸਾਨ ਹੋ ਗਿਆ, ਬਚਾਅ ਵੀ ਹੋ ਗਿਆ। ਚਲੋ ਗੱਡੀ ਦਾ ਕੋਈ ਰੌਲਾ ਰੱਪਾ ਨਹੀਂ, ਬਚਾਅ ਹੋ ਗਿਆ ਕੋਈ ਬਹੁਤ ਆ। ਉੱਤੋਂ ਮੀਂਹ ਪੈਂਦਾ ਸੀ, ਮਾਲਕ ਨੇ ਬਚਾਅ ਕਰਤਾ। ਵਾਹਿਗੁਰੂ। ਇੱਧਰ ਮਨਵੀਰ ਖੜਾ ਆ, ਦੇਖੋ ਕੱਪੜੇ ਲਾ ਕੇ। ਮਨਵੀਰ ਹਾਂਜੀ, ਮੇਰੀ ਬੁੱਗੜੀ ਆ। ਤੇ ਪ੍ਰੀਤ ਸੁੱਤੀ ਹੋਈ ਆ, ਪ੍ਰੀਤੀ ਸੁੱਤੀ ਹੋਈ ਆ, ਮੰਮੀ ਪਈ ਆ ਉੱਧਰ, ਵਿਚਾਰੀ ਟੈਨਸ਼ਨ 'ਚ ਸੁੱਤੀ ਹੋ। ਕੱਲ੍ਹ ਦਾ ਡਰ ਬਹੁਤ ਹੋਈ ਗਈ ਆ। ਮੰਮੀ ਪੌੜੀਆਂ 'ਚ ਬਹੁਤ ਪਾਣੀ ਆ।
ਮੈਂ ਕਿਹਾ ਤਾਂ ਹੈਗਾ ਪੋਚਾ ਲਾ ਲਓ ਉੱਥੇ।
ਉਹ ਸੁੱਤੀ ਆ ਮੰਮੀ, ਪ੍ਰੀਤ ਠੀਕ ਨਹੀਂ ਹੈਗੀ। ਪਾਣੀ ਬਹੁਤ ਜ਼ਿਆਦਾ ਪੌੜੀਆਂ 'ਚ ਮੰਮੀ, ਮੁੰਡਾ ਡਿੱਗ ਜਾਣਾ ਇੱਥੋਂ।
ਮੈਂ ਸਵੇਰੇ ਵੀ ਲਾਇਆ, ਹੁਣ ਮੈਂ ਕੀ ਕਰਾਂ, ਇਹ ਤਾਂ ਆਈ ਜਾਂਦਾ ਉੱਪਰੋਂ।
ਯਾਰ ਪਾਣੀ ਬਹੁਤ ਆਉਂਦਾ ਉੱਪਰੋਂ।
ਮੈਂ ਅੱਜ ਆਟਾ ਗੁੰਨਣਾ, ਆਟਾ ਗੁੰਨਣਾ।
ਮੰਮੀ ਇੱਦਾਂ ਤਾਂ ਯਾਰ ਡਿੱਗ ਜੂ, ਪ੍ਰੀਤ ਵੀ ਡਿੱਗ ਜੂ ਉੱਥੋਂ ਤਾਂ। ਹੈਂ? ਮੈਂ ਕਿਹਾ ਮੰਮੀ ਇੱਥੇ ਤਾਂ ਕੋਈ ਵੀ ਡਿੱਗ ਜੂ।
ਡਿੱਗਦਾ ਹੀ ਸਹੀ ਹੈ।
ਉਹ ਨਹੀਂ ਨਹੀਂ ਯਾਰ, ਇੱਥੇ ਨਾ ਦੇਖਣਾ ਪੈਣਾ ਉੱਪਰੋਂ।
ਪਤਾ ਨਹੀਂ ਕਿੱਥੋਂ ਪਾਣੀ ਆਉਂਦਾ ਹੈ।
ਉੱਧਰ ਮਨਵੀਰ ਸਿਆਲ, ਮੰਮੀ ਹੋ ਰਹੇ ਆ।
ਮੈਂ ਕਿਹਾ ਆਟਾ ਗੁੰਨਿਆ।
ਕੀ ਕਰਦੇ ਪਏ ਆ?
ਮੈਂ
ਸਿਲੰਡਰ ਦਾ ਕਰ ਲਓ ਹੱਲ ਮੰਮੀ, ਭਰਾ ਲਈਏ।
ਉਹ ਕਹਿੰਦੇ ਸੀ ਬੁੱਕ ਕਰਾ ਲੈਂਦੇ ਆਪਾਂ।
ਮੈਨੂੰ ਥੋੜਾ ਪਤਾ ਹੁਣ ਕਰਾਇਆ ਜਾਂ ਨਹੀਂ।
ਕਰਵਾ ਕੇ ਬੁੱਕ ਤਾਂ ਫਿਰ ਭਰਾ ਲੈਂਦੇ ਹਾਂ। ਜੇ ਹੋਰ ਸਿਲੰਡਰ ਤਾਂ ਪੂਰੀ ਹੋਊਗੀ।
ਹਾਂਜੀ ਹਾਂਜੀ ਬੱਚੇ, ਕੀ ਹੋਇਆ?
ਆ ਮੰਜੇ ਤੇ ਕਣਕ ਫੋਲ ਦੇਗੀ,
ਮੰਜੇ ਤੇ ਆਹੋ ਵਿਛਾ ਕੇ ਬੋਰਾ ਹੋਰ ਲਿਆ ਹੈਗਾ ਕੋਈ ਕੱਪੜਾ ਕੁਪੜਾ ਦਿਓ।
ਨਹੀਂ ਤਾਂ ਗਾਬ ਜਾਣੀ ਇਹ, ਗਿੱਲੀ ਹੀ ਆ। ਉਹ ਹੈ
ਤਾ ਤਵਾ ਦੂਜਾ ਨਹੀਂ ਲੱਗਦਾ ਇੱਥੇ? ਦੂਜਾ ਤਵਾ ਨਹੀਂ ਲੱਗਦਾ ਇੱਥੇ?
ਨਹੀਂ,
ਅੱਛਾ, ਇਹਨਾਂ ਪੱਕ ਗਿਆ।
ਉਹ ਦੇ ਉੱਪਰ ਲਿਆ, ਉੱਪਰ ਚਾਦਰ ਪਈ, ਉਹ ਲਿਆਉਣੀ ਪੈਣੀ।
ਅੱਛਾ, ਬਾਹਰ ਮੌਸਮ ਦੇਖਿਓ ਕਿੰਨਾ ਵਧੀਆ ਹੋਇਆ।
ਬੱਦਲ ਹੋ ਗਿਆ ਨਾ ਬੱਦਲ।
ਵਾਹਿਗੁਰੂ ਜੀ, ਪਾਠ ਹੁੰਦੇ ਆ। ਵਾਹਿਗੁਰੂ ਵਾਹਿਗੁਰੂ। ਆ ਦੇਖੋ ਬਾਹਰ ਮੌਸਮ। ਆਹ ਟਾਇਰ ਪਾਟ ਗਿਆ ਗੱਡੀ ਦਾ ਇੱਧਰਲਾ, ਇਹ ਸਟੱਪਣੀ ਕੀਤੀ ਆ ਇੱਧਰੋਂ। ਆਹ ਦੇਖੋ ਗੱਡੀ ਇੱਧਰੋਂ ਬੰਪਰ ਇੱਧਰ ਸਾਡੀ। ਆਹ ਦੇਖੋ ਕੰਧ, ਮੀਂਹ ਦੇ ਨਾਲ ਕੰਧ ਕਿੰਨੀ ਸਾਰੀ ਕੰਧ ਪਾਟ ਗਈ। ਉਹ ਦੇਖੋ ਪੂਰੀ ਕੰਧ, ਨੀ ਨੀਆਂ ਦੇਖ ਲਓ ਡਿੱਗ ਗਈਆਂ। ਨੀਆਂ ਨੇ ਕੱਢੀਆਂ ਇਹਨਾਂ ਨੇ ਥੱਲਿਓਂ, ਪੱਕੀਆਂ ਕੀਤੀਆਂ ਆ ਨੀਆਂ। ਤੁਸੀਂ ਦੇਖੋ ਵੀ ਇੱਥੋਂ ਨੀਆਂ ਡਿੱਗ ਗਈਆਂ। ਆਹ ਦੇਖੋ ਨੀਂਹ ਪੱਕੀਆਂ ਹੋਈਆਂ ਸਾਰੀਆਂ, ਟੋਟਲੀ ਪੱਕੀ ਨੀਂਹ ਜਿਹਨੂੰ ਕਹਿੰਦੇ ਆ। ਤੇ ਉਹ ਦੇਖੋ ਵੀ ਇੱਥੇ ਜੇ ਘਰ ਹੁੰਦਾ ਯਾਰ, ਕੰਧ ਸਾਈਡ ਨੂੰ ਚੱਲ ਜਾਣੀ ਸਾਰੀ। ਓਏ ਹੋਏ, ਬਹੁਤ ਆ ਮਤਲਬ ਵੀ ਘਰ ਘੁਰ ਬਣਾਉਣੇ ਆ ਤੇ ਬਹੁਤ ਤਰੀਕੇ ਨਾਲ, ਵਧੀਆ ਤਰੀਕੇ ਨਾਲ ਬਣਾਓ। ਆ ਤੁਸੀਂ ਦੇਖ ਸਕਦੇ ਹੋ ਵੀ ਆਹ ਕੰਧ, ਆਹ ਕੰਧ ਸਾਰੀ ਇੱਕ ਪਾਸੇ ਨੂੰ ਹੋ ਗਈ। ਆਹ ਦੇਖੋ ਇੱਥੇ ਤੀਕਰ, ਆਹ ਦੇ ਇਹ ਨੀਆਂ ਦਾ ਹਿਸਾਬ ਕਿਤਾਬ ਹੁੰਦਾ ਕੋਈ। ਵਾਹ ਜੀ ਵਾਹ, ਫਿਰ ਵੀ ਇੰਨੀ ਹੈਵੀ ਆ ਨੀਂਹ ਨਹੀਂ। ਚਲੋ ਨੀਆਂ ਭਰੀਆਂ ਹੋਈਆਂ, ਕੰਧ ਸਾਈਡ ਨੂੰ ਹੋ ਗਈ ਸਾਰੀ। ਮੀਂਹ ਦੇ ਪਾਣੀ ਨਾਲ ਨਾ ਪਾਣੀ ਪੂਣੀ ਪੈਂਦਾ ਰਿਹਾ, ਉਹਦੇ ਕਰਕੇ ਹੋ ਗਿਆ ਸਾਰਾ ਇਹ। ਤਾਂ ਮੀਂਹ ਦੇ ਪਾਣੀ ਨਾਲ ਨੁਕਸਾਨ ਹੋਇਆ ਸਾਰੇ। ਹਾਂਜੀ ਮਨਵੀਰ, ਹੈਂ ਕੀ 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 ਕੀਤਾ?
ਇਹ ਹੁਣ ਕੀ ਹੋਇਆ ਉਹਨੂੰ ਪ੍ਰੀਤੀ ਨੂੰ?
ਕਿਹਨੂੰ? ਤੂੰ ਪਤਾ ਨਹੀਂ ਬੀਪੀ ਘਟ ਗਿਆ ਉਹਦਾ ਮੰਮਾ।
ਉਹਨੇ ਸਮੋਸੇ ਦੋ ਖਾਧੇ ਇਹ ਸਮੋਸੇ, ਇਹਨੂੰ ਇਹਨੂੰ ਪਤਾ ਤਲੀ ਚੀਜ਼ ਮੈਨੂੰ ਘੱਟ ਕੈਸ਼ ਹੋ ਜਾਂਦਾ ਜਾਂ ਤਲੀ ਚੀਜ਼ ਨਾਲ।
ਹੈਂ? ਉਹਨਾਂ ਥੋੜ੍ਹਾ ਬੀਪੀ ਘਟਦਾ ਸਮੋਸਿਆਂ ਨਾਲ।
ਪਿਛਲੀ ਵਾਰੀ ਉਹਨੇ ਤਲੇ ਆ, ਰਾਤ ਦੇ ਪਏ ਪਏ ਨਹੀਂ ਜਿਹੜੇ ਸਵੇਰ ਨੂੰ ਤਲੇ ਨਹੀਂ, ਉਹ ਕਿਹੜੇ ਤਾਜ਼ੇ ਕੱਢੇ ਸੀ ਵੀ ਇੱਕ ਵਾਰੀ ਤੇਲ ਪੀਤਾ ਸਮੋਸਿਆਂ ਨੇ।
ਨਹੀਂ ਘਟਦਾ ਬੀਪੀ। ਹਾਂ,
ਮੈਂ ਇਹਨੂੰ ਅੱਗੇ ਕਿ ਮੈਂ ਕਿਹਾ ਵੀ ਰਾਤ ਦੇ ਤਲੇ ਆ, ਇਹ ਵਿਗਾੜ ਨਾ ਕਰ।
ਹਾਂਜੀ।
ਤਾਜ਼ੀ ਚੀਜ਼ ਤਾਜ਼ੀ ਹੁੰਦੀ।
ਹਾਂਜੀ। ਆ ਬੱਚਾ।